ਕੋਆਪਰੇਟਿਵ ਸੋਸਾਇਟੀ ਸਹਿਕਾਰੀ ਸਭਾ ਜੱਲਾ ਦੀ ਅੱਜ ਚੋਣ ਸੀਗੀ, ਜਿਹਦੇ ਵਿੱਚ ਪਹਿਲਾਂ ਦੋ ਵਾਰੀ ਚੋਣ ਕੈਂਸਲ ਕਰਵਾਈ ਗਈ ਸਰਕਾਰ ਵੱਲੋਂ, ਲੋਕਲ ਐਮਐਲਏ ਵੱਲੋਂ, ਔਰ ਉਸ ਤੋਂ ਬਾਅਦ ਅੱਜ ਚੋਣ ਸੀਗੀ। ਚੋਣ ਦੇ ਵਿੱਚ ਨੋਮੀਨੇਸ਼ਨ ਪੇਪਰ ਭਰੇ ਗਏ ਔਰ ਅੱਜ ਜਿਹੜੇ ਜੋ ਇੱਕ ਤਰੀਕਾ ਅਪਣਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਹਰੇਕ ਥਾਂ ਦੇ ਉੱਤੇ, ਹਰੇਕ ਇਲੈਕਸ਼ਨ ਦੇ ਵਿੱਚ, ਅੱਜ ਇੱਥੇ ਪੰਜ ਬੰਦਿਆਂ ਦੇ ਨੋਮੀਨੇਸ਼ਨ ਜਿਹੜੇ ਨੇ ਸਾਡੀ ਪਾਰਟੀ ਦੇ, ਕਾਂਗਰਸ ਪਾਰਟੀ ਦੇ, ਕੈਂਸਲ ਕਰ ਦਿੱਤੇ ਗਏ ਤਾਂ ਕਿ ਪੰਜ ਸੀਟਾਂ ਸਿੱਧੀਆਂ ਜਿਹੜੀਆਂ ਨੇ ਇਹ ਜਿੱਤ ਜਾਣ ਤੇ ਇਹਨਾਂ ਦਾ ਜਿਹੜਾ ਹੈਗਾ ਕੋਰਮ ਪੂਰਾ ਹੋ। ਸੋ ਉਹਦੇ ਖਿਲਾਫ ਸਾਨੂੰ ਵੀ ਪਤਾ ਆ ਕਿ ਬਹੁਤ ਬਹੁਤ ਧੱਕਾ ਹੋ ਰਿਹਾ ਤੇ ਉਹਦਾ ਜਿਹੜਾ ਹੈਗਾ ਆ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ
ਅਸੀਂ ਨਹੀਂ ਲੈਣੇ ਲਾਈ ਬੈਠੇ ਕੈਂਡੀਡੇਟ, ਪਰ ਅਸੀਂ ਲੈਣੇ ਨਹੀਂ ਹੈਗੇ, ਅਸੀਂ ਬਾਈਕਾਟ ਕਰ
ਇਹਨਾਂ ਨੇ ਇਹਨਾਂ ਨੇ ਸਾਰੀ ਇਲੈਕਸ਼ਨ ਜਿਹੜੀ ਹੈ ਧੱਕੇ ਨਾਲ ਧੱਕੇ ਨਾਲ ਜਿੱਤ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਧੱਕਾ ਜਿਹੜਾ ਆ ਉਹ ਉਹ ਧੱਕਾ ਜਿਹੜਾ ਆ ਉਹ ਉਹਦੇ ਖਿਲਾਫ ਇਹ ਧਰਨਾ ਲਾਇਆ ਆ। ਔਰ ਧਰਨੇ ਦੇ ਵਿੱਚ ਅਸੀਂ ਇੱਕ ਗੱਲ ਬੜੀ ਸਪਸ਼ਟ ਕਰਨੀ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਇਹ ਧਮਕਾਉਂਦੇ ਆ, ਕਰਦੇ ਆ, ਉਸ ਉਸ ਧਮਕੀਆਂ ਤੋਂ ਇਹ ਪੁਲਿਸ ਨਾਲ ਡਰਾਉਣਾ ਚਾਹੁੰਦੇ ਨੇ ਸਾਨੂੰ, ਤੇ ਸਾਨੂੰ ਪ੍ਰਸ਼ਾਸਨ ਦੇ ਵਿੱਚੋਂ ਦਬਕੇ ਮਰਾ ਕੇ ਡਰਾਉਣਾ ਚਾਹੁੰਦੇ ਨੇ। ਬਿਲਕੁਲ ਨਹੀਂ ਇਹਦੇ ਤੇ ਡਰਾਂਗੇ ਔਰ ਆਪਣਾ ਜਿਹੜਾ ਸਾਡਾ ਪ੍ਰੋਟੈਸਟ ਕਰਨ ਦਾ ਰਾਈਟ ਹੈ ਉਹਨੂੰ ਅਸੀਂ ਆਪਣੇ ਤੌਰ ਦੇ ਉੱਤੇ ਪੂਰਾ ਪ੍ਰੋਟੈਸਟ ਕਰਾਂਗੇ ਔਰ ਇਹੀ ਸਾਡੇ ਕੋਲੇ ਇੱਕ ਬਚਦਾ ਆ। ਔਰ ਇਹ ਤੋਂ ਬਾਅਦ ਅਸੀਂ ਇਸ ਮਸਲੇ ਨੂੰ, ਇਸ ਪ੍ਰੋਟੈਸਟ ਤੋਂ ਬਾਅਦ ਇਸ ਮਸਲੇ ਨੂੰ ਅਸੀਂ ਕੋਰਟ ਕਚਹਿਰੀ ਦੇ ਵਿੱਚ, ਸਹਿਕਾਰੀ ਜੋ ਸਾਡਾ ਕੋਆਪਰੇਟਿਵ ਡਿਪਾਰਟਮੈਂਟ ਆ ਉਹਦੇ ਵਿੱਚ ਇਹਨੂੰ ਚੈਲੰਜ ਕਰਾਂਗੇ। ਔਰ ਇੱਥੇ ਇੱਕ ਗੱਲ ਬੜੀ ਸਪਸ਼ਟ ਕਰ ਦੇਣੀ ਚਾਹੁੰਦਾ ਮੈਂ ਐਮਐਲਏ ਲਖਬੀਰ ਸਿੰਘ ਰਾਏ ਨੂੰ ਕਿ ਜਿੰਨਾ ਧੱਕਾ ਕਰਨਾ ਆ ਕਰ ਲੈ, ਜਿੰਨਾ ਤੇਤੋਂ ਧੱਕਾ ਹੁੰਦਾ ਕਰ ਲੈ, ਜੋ ਤੂੰ ਸਾਡੇ ਤੇ ਜਿਸ ਤਰ੍ਹਾਂ ਦਾ ਦਬਾਅ ਪਾਉਣਾ ਪਾ ਲੈ, ਨਾ ਕਦੀ ਡਰੇ ਆ ਨਾ ਕਦੀ ਡਰਾਂਗੇ ਔਰ ਇੱਕ ਇੱਕ ਚੀਜ਼ ਦਾ ਜਵਾਬ ਦਵਾਂਗੇ ਠੋਕ ਕੇ। ਔਰ ਇਹ ਸਮਾਂ ਆਉਣ ਵਾਲਾ ਹੀ ਹੈ, ਫਿਕਰ ਨਾ ਕਰ, ਇਸ ਸਮੇਂ ਦੇ ਵਿੱਚ ਮੁੜ ਕੇ ਨਾ ਤੈਨੂੰ ਪੁਲਿਸ ਨੇ ਬਚਾਉਣਾ, ਨਾ ਤੈਨੂੰ ਕਿਸੇ ਹੋਰ ਨੇ ਬਚਾਉਣਾ। ਅੱਜ ਤਾਂ ਅੱਜ ਤਾਂ ਲੋਕਾਂ ਦੇ ਲੋਕਾਂ ਨੂੰ ਲੋਕਾਂ ਤੇ ਧੱਕਾ ਕਰਦੇ ਹੋ, ਪੰਚਾਇਤਾਂ 'ਚ ਕੀਤਾ, ਮਿਊਨਿਸਪਲ ਕਮੇਟੀਆਂ 'ਚ ਕੀਤਾ, ਕੋਆਪਰੇਟਿਵ ਸੁਸਾਇਟੀਆਂ 'ਚ ਕਰ ਰਹੇ ਹੋ, ਪਰ ਇਸ ਧੱਕੇ ਦਾ ਕਿਸਾਨਾਂ ਤੇ ਕਰ ਰਹੇ ਹੋ, ਪਰ ਇਸ ਧੱਕੇ ਦਾ ਤੁਹਾਨੂੰ ਜਿਹੜਾ ਖਮਿਆਜਾ ਆ ਉਹ ਭੁਗਤਣਾ ਪਊਗਾ।
ਨਾਗਰਾ ਸਾਹਿਬ, ਕੀ ਲੱਗਦਾ ਵੀ ਚੋਣ 'ਚ ਜਿਹੜੇ ਤੁਸੀਂ ਕਹਿੰਦੇ ਵੀ ਹੇਰਾਫੇਰੀ ਕੀਤੀ ਗਈ ਹੈ, ਉਹ ਕਿਉਂ ਕੀਤੀ ਜਾ ਰਹੀ ਹੈ?
ਇਹ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਇਸ ਸੁਸਾਇਟੀ ਦੇ ਵਿੱਚ ਜਿਹੜਾ ਸਹਿਕਾਰੀ ਸਭਾ ਦੇ ਸੈਕਟਰੀ ਸੀ, ਉਹਨਾਂ ਦੇ ਖਿਲਾਫ ਇਸੇ ਮਹਿਕਮੇ ਨੇ ਇਹ ਆ ਚਾਰਜ ਸ਼ੀਟ ਫਾਈਲ ਕੀਤੀ ਹੈ
ਪਚਵੰਜਾ ਲੱਖ ਕੁਛ ਰੁਪਏ,
ਪਚਵੰਜਾ ਲੱਖ ਕੁਛ ਰੁਪਈਏ ਦੀ ਆਹ ਚਾਰਜ ਸ਼ੀਟ ਹੈ। ਔਰ ਉਸ ਜਿਹੜਾ ਜਿਹੜੇ ਘਪਲੇ ਹੋਏ ਨੇ ਉਹਨਾਂ ਘਪਲਿਆਂ ਤੇ ਪਰਦਾ ਪਾਉਣ ਲਈ ਅੱਜ ਉਸ ਸੈਕਟਰੀ ਦੀ ਐਮਐਲਏ ਲਖਬੀਰ ਰਾਏ ਮਦਦ ਕਰ ਰਿਹਾ ਹੈ ਔਰ ਉਹਨੂੰ ਉਹ ਸੁਸਾਇਟੀ ਉਹਦੇ ਮਤਲਬ ਦੀ ਬਣਾ ਕੇ ਦੇ ਰਿਹਾ ਆ, ਤਾਂ ਕਿ ਉਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕੀਤੇ ਹੋਏ ਜਿਹੜੇ ਇਹ ਗਲਤ ਕੰਮ ਨੇ, ਉਹਨਾਂ ਤੇ ਪਰਦਾ ਪਾਇਆ ਜਾ ਸਕੇ।
ਤੇ ਜਿਹੜੀ ਸਾਡੀ ਸਹਿਕਾਰੀ ਸਭਾ ਜ਼ਿਲ੍ਹਾ ਦੀ ਜਿਹੜੀ ਚੋਣ ਸੀ, ਪਹਿਲਾਂ ਦੋ ਵਾਰ ਇੱਥੋਂ ਦੇ ਹਲਕਾ ਐਮਐਲਏ ਲਖਵੀਰ ਰਾਏ ਵੱਲੋਂ ਦੋ ਵਾਰ ਆਪਣੇ ਸਰਕਾਰ ਦੇ ਜ਼ੋਰ ਨਾਲ ਕੈਂਸਲ ਕਰਵਾਈ ਗਈ। ਉਸ ਤੋਂ ਬਾਅਦ ਅੱਜ ਤੀਜੀ ਵਾਰੀ ਨੋਮੀਨੇਸ਼ਨ ਭਰਨ ਦਾ ਜਿਹੜਾ ਤਿੰਨ ਤਰੀਕ ਦਾ ਦਿਨ ਸੀ, ਇਸ ਤੋਂ ਪਹਿਲਾਂ ਚੋਣ ਪ੍ਰੋਗਰਾਮ ਪੂਰਾ ਬਣ ਕੇ ਤਿਆਰ ਹੋ ਕੇ ਜਿਹੜਾ ਗਿਆ ਗਿਆ ਜਾਇਆ ਗਿਆ, ਜਿਹਦੇ ਵਿੱਚ ਸਾਰੇ ਮੈਂਬਰ ਇੱਥੇ ਲਿਖਿਆ ਗਿਆ ਵੀ ਤਸਦੀਕ ਕੀਤਾ ਜਾਂਦਾ ਹੈ, ਸਭਾ ਦੇ ਲਿਸਟ ਵਿੱਚ ਸਾਰੇ ਮੈਂਬਰ ਮੌਜੂਦ ਹਨ, ਕੋਈ ਮੈਂਬਰ ਛੱਡਿਆ ਨਹੀਂ ਗਿਆ। ਇਹ ਏ ਆਰ ਸਾਹਿਬ ਵੱਲੋਂ ਪ੍ਰਵਾਨ ਕੀਤਾ ਗਿਆ। ਉਸ ਦੇ ਹਿਸਾਬ ਨਾਲ ਸਾਰੇ ਕੈਂਡੀਡੇਟ ਆਪਣੀ ਆਪਣੀ ਤਿਆਰੀ ਕਰਕੇ ਨੋਮੀਨੇਸ਼ਨ ਭਰਨ ਆਏ। ਰਾਤ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਆਹ ਦੋ ਤਰੀਕ ਨੂੰ ਕੱਲ੍ਹ, ਜਿਹਦੇ ਵਿੱਚੋਂ ਦਸ ਪੰਦਰਾਂ ਬੰਦੇ, ਮਤਲਬ ਵੋਟਾਂ ਜਿਹੜੀਆਂ ਸਾਡੀਆਂ ਕੱਟ ਦਿੱਤੀਆਂ। ਵੋਟਾਂ ਵੀ ਇੱਕ ਸਭ ਤੋਂ ਹਾਸੋਹੀਣੀ ਗੱਲ ਆ, ਇੱਥੇ ਮੇਰੇ ਮਗਰ ਬੈਠੀ ਆ ਭੈਣ ਸਾਡੀ ਮਨਪ੍ਰੀਤ ਕੌਰ, ਜਿਹੜੀ ਪਿਛਲੀ ਵਾਰੀ ਦੀ ਇਸ ਕਮੇਟੀ ਮੈਂਬਰ ਆ, ਕੋਈ ਡਿਫਾਲਟਰ ਨਹੀਂ। ਇਹਦੇ ਕਾਗਜ਼ ਪਤਾ ਕਾਦ ਕੱਟਤੇ? ਕਹਿੰਦੇ ਇੱਕ ਰੁਪਈਆ ਡਿਫਾਲਟਿੰਗ ਆ। ਔਰ ਇਹਦੇ ਵਿੱਚ ਦੱਸ ਰਹੇ ਜੈਸ ਆਹ ਲਿਸਟ ਦੇ ਵਿੱਚ ਕਹਿੰਦੇ ਇੱਕ ਰੁਪਈਆ ਇਹਦੇ ਕੰਨੀ ਨਿਕਲਦਾ ਹੈ, ਇੱਕ ਰੁਪਈਏ ਕਰਕੇ ਜਿਹੜੇ ਕਾਗਜ਼ ਨੇ ਕੈਂਸਲ ਕਰਤੇ। ਬਾਕੀਆਂ ਦੇ ਕਰਦੇ ਵੀ ਇਜਲਾਸ ਦੇ ਵਿੱਚ ਇਹਨਾਂ ਨੇ ਸਾਈਨ ਨਹੀਂ ਕੀਤੇ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੇ ਬਾਕੀ ਕੈਂਡੀਡੇਟ ਨੇ ਉਹਨਾਂ ਦੇ ਦੇਖ ਲਓ ਇਜਲਾਸ 'ਚ ਸਾਈਨ ਹੈਗੇ ਨੇ, ਉਹਨਾਂ ਦੇ ਵੀ ਹੈ ਨਹੀਂ, ਪਰ ਕੋਈ ਸੁਣਵਾਈ ਨਹੀਂ ਕੀਤੀ ਗਈ। ਇਹ ਸ਼ਰੇਆਮ ਲੋਕਤੰਤਰ ਦਾ ਘਾਣ ਆ ਜਿਹੜਾ ਆਪਣਾ ਆਹ ਲਿਸਟਾਂ ਲਾ ਦਿੱਤੀ ਗਈ ਵੀ ਆਹ ਲਿਸਟਾਂ ਠੀਕ ਆ, ਇਹਨਾਂ ਨੇ ਕੀਤਾ, ਕੋਈ ਗੱਲ ਨਹੀਂ ਹੈਗੀ। ਇਹ ਧੱਕਾ ਜਿਹੜਾ ਕਿਸੇ ਹੱਦ ਤੱਕ ਚੱਲਦਾ ਹੁੰਦਾ, ਸਮਾਂ ਆਉਣੇ ਵਾਲਾ ਏ, ਧੱਕੇ ਦਾ ਜਵਾਬ ਡਟ ਕੇ ਦੇਵਾਂਗੇ, ਲੜਾਂਗੇ, ਸੰਘਰਸ਼ ਕਰਾਂਗੇ। ਪੰਜਾਬ ਸਰਕਾਰ
ਮੁਰਦਾਬਾਦ। ਦੱਸ ਦਿਓ ਕਿ ਇਹ ਸਾਰੀ ਚੋਣ ਜਿਹੜੀ ਬਾਕੀ ਦੇ ਕੈਂਡੀਡੇਟ ਵੀ ਜਿਹੜੇ ਹੈਗੇ ਨੇ, ਕਿਉਂਕਿ ਇਹਨਾਂ ਨੇ ਇਹ ਕਰ
ਇਹ ਜਿਹੜੀ ਬਾਕੀ ਦੇ ਸਾਡੇ ਕੈਂਡੀਡੇਟ ਇਹਦੇ ਵਿੱਚ ਲਿਸਟ ਦੇ ਵਿੱਚ ਛੱਡੇ ਨੇ, ਉਹਨਾਂ ਵੱਲੋਂ ਵੀ ਪੂਰਨ ਤੌਰ ਤੇ ਅਸੀਂ ਬਾਈਕਾਟ ਕਰਦੇ ਹਾਂ ਇਸ ਚੋਣ ਦਾ। ਇਸ ਦੇ ਸੰਬੰਧ ਵਿੱਚ ਅਸੀਂ ਆਹ ਦੋਨੇ ਲਿਸਟਾਂ ਲੈ ਕੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਉੱਥੋਂ ਆਪਣੇ ਇਨਸਾਫ ਦੀ।
ਘਪਲਾ ਕੀਤਾ। ਜੇ ਨਾਗਰਾ ਸਾਹਿਬ ਮੇਰੇ ਤੇ ਦਸ ਹਜ਼ਾਰ ਦਾ ਵੀ ਘਪਲਾ ਸਾਬਤ ਕਰ ਦੇਣ ਤੇ ਮੈਂ ਉਹਨਾਂ ਦਾ ਦੇਣਦਾਰ ਹੋਊਂਗਾ ਤੇ ਉਹ ਜੋ ਕਹਿਣਗੇ ਮੈਂ ਉਹ ਮੰਨਣ ਨੂੰ ਤਿਆਰ ਹੋਊਂਗਾ। ਜਿੱਥੇ ਤੱਕ ਨਾਗਰਾ ਸਾਹਿਬ ਇਹ ਗੰਦੀ ਸਿਆਸਤ ਕਰ ਰਹੇ ਨੇ, ਜਾਣਬੁੱਝ ਕੇ ਮੈਨੂੰ ਬਦਨਾਮ ਕਰ ਰਹੇ ਨੇ, ਜਦ ਕਿ ਉਹਨਾਂ ਦੇ ਹੀ ਜਿਹੜੇ ਬਣਾਏ ਹੋਏ ਅਹੁਦੇਦਾਰ ਨੇ, ਮਾਰਕਫੈਡ ਦੇ ਡਾਇਰੈਕਟਰ ਨੇ, ਉਹ ਜਾ ਕੇ ਪੰਜ ਪੰਜ ਲੱਖ ਰੁਪਈਆ ਮੰਗ ਰਹੇ ਨੇ ਕੰਪਨੀਆਂ ਤੋਂ, ਤੇ ਕੰਪਨੀਆਂ ਦੇ ਨਾਲ ਉਹ ਜਿਹੜਾ ਟਾਈ ਅਪ ਕਰਕੇ ਕੰਪਨੀਆਂ ਇਹ ਜਾਣਬੁੱਝ ਕੇ ਸਾਨੂੰ ਬਦਨਾਮ ਕਰਨ ਦੀ ਮੈਨੂੰ ਕੋਸ਼ਿਸ਼ ਕੀਤੀ ਗਈ ਹੈ। ਤੇਰਾਂ ਤਰੀਕ ਨੂੰ ਵੀ ਮੇ- ਜਿਹੜੀ ਮੇਰੀ ਦੋ ਵਾਰੀ ਜਿਹੜੀ ਇਨਕੁਆਰੀ ਹੈ ਉਹ ਏਆਰ ਸਰਕਲ ਤੋਂ ਬਾਹਰ ਤੱਕ ਦੀ ਹੋਈ ਹੈ, ਜਿਹਦੇ ਵਿੱਚ ਮੈਂ ਨ- ਬਿਲਕੁਲ ਨਿਰਦੋਸ਼ ਪਾਇਆ ਗਿਆ।
ਮਾਤਾ ਜੀ, ਇੱਕ ਉਹ ਕਹਿੰਦੇ ਵੀ ਜਿਹੜਾ ਸਹਿਕਾਰਤਾ ਵਿਭਾਗ ਹੁੰਦਾ, ਉਹਦੇ ਵੱਲੋਂ ਤੁਹਾਨੂੰ ਕੋਈ ਨੋਟਿਸ ਜਾਰੀ ਹੋਇਆ ਪਿਆ, ਮਤਲਬ ਕਿ ਕੋਈ ਜਵਾਬ ਦਿਓ, ਨੋਟਿਸ ਜਾਰੀ ਹੋਇਆ?
ਉਹ ਮੇਰੇ ਸਾਰੇ ਜਵਾਬ ਦਿੱਤੇ ਹੋਏ ਨੇ ਜੀ, ਜਿਹਦੇ ਵਿੱਚ ਨਿਰਪੱਖ ਜਾਂਚ ਹੋਈ ਹੈ, ਕੋਈ ਮੇਰੇ ਤੇ ਦੋਸ਼ ਹੈ ਜਿਹੜਾ ਉਹ ਸਿੱਧ ਨਹੀਂ ਹੋ ਸਕਿਆ। ਤੇ ਉਹ ਜਿਹੜੇ ਇਹ ਦੋਸ਼ ਲਾ ਰਹੇ ਨੇ, ਇਹ ਸਿਰਫ ਆਪਣੇ ਜਿਹੜੇ ਇਹਨਾਂ ਦੇ ਚਹੇਤੇ ਜਿਹੜੇ ਕਰਪਸ਼ਨ ਜਿਹੜੇ ਕਰ ਰਹੇ ਨੇ, ਉਹਨਾਂ ਨੂੰ ਇਹ ਬਚਾਉਣ ਦੀ ਖਾਤਰ ਨਾਗਰਾ ਸਾਹਿਬ ਇਹ ਕੁਝ ਕਰਦੇ ਨੇ। ਤੇ ਜਿੱਥੇ ਤੱਕ ਨਾਗਰਾ ਸਾਹਿਬ ਦੀ ਗੱਲ ਹੈ, ਨਾਗਰਾ ਸਾਹਿਬ ਦੇ ਇਹੀ ਬੰਦੇ ਜਾ ਕੇ ਪਹਿਲਾਂ ਆਪ ਸਭਾਵਾਂ ਦੇ ਵਿੱਚ ਕਾਗਜ਼ ਕਟਾਉਂਦੇ ਤੀ, ਸਭ ਕੁਝ ਕਰਦੇ ਤੀ, ਸਿਖਾਏ ਨੇ ਨਾਗਰਾ ਸਾਹਿਬ ਨੇ, ਤੇ ਅੱਜ ਦੂਇਆਂ ਤੇ ਦੋਸ਼ ਲਾ ਰਹੇ ਨੇ।
ਤੇ ਜਿਹੜੇ ਬੰਦਿਆਂ ਦੇ ਕਾਗਜ਼ ਕੱਟੇ ਗਏ ਨੇ, ਜਿਨ੍ਹਾਂ ਦੇ ਤੁਸੀਂ ਕਹਿ ਰਹੇ ਹੋ ਵੀ ਉਹ ਉਹਨਾਂ ਦੇ ਕੀ ਕੀ ਸੀ, ਉਹਨਾਂ ਦੇ ਕੰਮ- ਕਮੀਆਂ ਕੀ ਪਾਈਆਂ ਗਈਆਂ ਸੀ?
ਉਹਨਾਂ ਦੀਆਂ ਜੋ ਵੀ ਕਮੀਆਂ, ਜੋ ਕਾਨੂੰਨ ਸਾਡਾ ਐਕਟ ਕਹਿੰਦਾ, ਬਾਈਲਾਜ ਅਨੁਸਾਰ ਕਹਿੰਦਾ, ਉਹਦੇ ਵਿੱਚ ਉਹ ਪੂਰੇ ਨਹੀਂ ਪਾਏ ਗਏ। ਉਹਨਾਂ ਤੇ ਇਤਰਾਜ਼ ਜਿਹੜੇ ਲਾਏ ਗਏ, ਮੈਂਬਰਾਂ ਵੱਲੋਂ ਇਤਰਾਜ਼ ਲਾਏ ਗਏ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਸੀ। ਜਿਹੜੀ ਕੋਈ ਇਹ ਇੱਕ ਰੁਪਈਏ ਦੀ ਗੱਲ ਕਰ ਰਹੇ ਨੇ, ਰੁਪਈਏ ਉਹਦਾ ਕੋਈ ਮਤਲਬ ਨਹੀਂ, ਉਹ ਬੇਦੋ ਬਿਲਕੁਲ ਬੇਬੁਨਿਆਦ ਹੈ। ਜਿੱਥੇ ਤੱਕ ਇਹ ਕਹਿੰਦੇ ਨੇ ਵੀ ਪੱਚੀ ਤੀਹ ਵੋਟਾਂ ਬਣਾਤੀਆਂ, ਡਿਫਾਲਟਰ ਮੈਂਬਰਾਂ ਨੇ ਪੈਸੇ ਭਰੇ ਨੇ, ਉਹਨਾਂ ਦੀਆਂ ਰਸੀਦਾਂ ਰਿਕਾਰਡ ਦੇ ਵਿੱਚ ਲੱਗੀਆਂ ਵੀਆਂ ਨੇ। ਜਿਹੜਾ ਡਿਫਾਲਟਰ ਮੈਂਬਰ ਕੋਈ ਵੀ ਹੋਵੇ, ਉਹ ਦੋ ਤਰੀਕ ਤੱਕ ਜਿਨ੍ਹਾਂ ਨੇ ਪੈਸੇ ਸਭਾ ਦੇ ਵਿੱਚ ਆਪਣੇ ਡਿਫਾਲਟਰਸ਼ਿਪ ਦੇ ਪੈਸੇ ਜਮ੍ਹਾਂ ਕਰਵਾਤੇ, ਇਹ ਵੋਟਾਂ ਉਹਨਾਂ ਦੀਆਂ ਬਣੀਆਂ ਨੇ, ਨਾ ਕਿ ਕਿਸੇ ਦੀਆਂ ਬਣਾਈਆਂ ਗਈਆਂ ਨੇ।
ਮੈਂ ਜੀ ਰਵਿੰਦਰ ਸਿੰਘ ਰਵੀ, ਪਿੰਡ ਜੱਲੇ ਤੋਂ ਜੀ। ਅੱਜ ਸਾਡੇ ਆਪਣੇ ਕੋਆਪਰੇਟਿਵ ਸੁਸਾਇਟੀ ਦੇ ਇਲੈਕਸ਼ਨ ਦੀਆਂ ਵੋਟਾਂ ਦੇ ਨੋਮੀਨੇਸ਼ਨ ਭਰੇ ਜਾਣੇ ਸੀਗੇ ਜੀ। ਨੋਮੀਨੇਸ਼ਨ ਤਕਰੀਬਨ ਬਾਈ ਮੈਂਬਰਾਂ ਨੇ ਭਰੇ ਨੇ, ਜਿਨ੍ਹਾਂ ਵਿੱਚੋਂ ਸੋਲਾਂ ਮੈਂਬਰਾਂ ਦੇ ਕਾਗਜ਼ ਸਹੀ ਪਾਏ ਜਾ ਗਏ ਨੇ। ਉਹਦੇ ਵਿੱਚ ਕਿਸੇ ਦੇ ਪ੍ਰਸ਼ਾਸਨ ਦਾ ਹੱਥ ਨਹੀਂ। ਜਿਹੜਾ ਬੰਦਾ ਕਿਸੇ ਵੀ ਚੀਜ਼ ਦਾ ਲੈਣਦਾਰ ਦਾ, ਦੇਣਦਾਰ ਦਾ ਹੱਕ ਹੈ, ਉਹ ਕਾਗਜ਼ ਜਿਹਦੇ ਸਹੀ ਨੇ ਉਹ ਪਾਏ ਗਏ ਨੇ, ਜਿਹੜਾ ਡਿਫਾਲਟਰ ਆ ਉਹਦੇ ਕਾਗਜ਼ ਕੱਟੇ ਗਏ ਨੇ। ਇਹ ਹੁਣ ਜਿਹੜੇ ਸਾਡੇ ਪਿੰਡ ਦਾ ਸਾਬਕਾ ਸਰਪੰਚ ਹੈ ਦਵਿੰਦਰ ਸਿੰਘ, ਇਹਨੂੰ ਧਰਨੇ ਲਾਉਣ ਦੀ ਆਦਤ ਜ਼ਿਆਦਾ ਪੈ ਗਈ ਹੈ। ਇਹ ਨਾ ਪਹਿਲਾਂ ਪੰਚਾਇਤੀ ਚੋਣਾਂ 'ਚ ਇਹਨੂੰ ਇਸੇ ਬਖਾੜ ਦਾ, ਆਪਣੀ ਬਖਲਾੜ ਦਾ ਇਹਨੂੰ ਨਤੀਜਾ ਮਿਲਿਆ, ਹਾਰ ਮਿਲੀ ਹੈ। ਇਹਦਾ ਕੋਈ ਪੰਚਾਇਤ ਮੈਂਬਰ ਨਹੀਂ ਬਣਿਆ, ਨਾ ਇਹ ਸਰਪੰਚ ਬਣਿਆ, ਬੁਰੀ ਤਰ੍ਹਾਂ ਹਾਰਿਆ। ਇਹਨੂੰ ਹੁਣ ਆਪਣੀ ਹਾਰ ਦਿਖ ਰਹੀ ਸੀਗੀ। ਇਹ ਕੋਆਪਰੇਟਿਵ ਸੁਸਾਇਟੀ ਇਲੈਕਸ਼ਨਾਂ 'ਚ ਇਹ ਹੁਣ ਬੌਖਲਿਆ ਹੋਇਆ, ਇਹਨੇ ਨਾਗਰਾ ਸਾਹਿਬ ਨੂੰ ਬੁਲਾ ਕੇ ਤੇ ਧਰਨਾ ਲਾਤਾ। ਇਹ ਜਿਹੜੇ ਕਾਂਗਰਸ ਦੇ ਵਰਕਰ ਨੇ, ਨਾਗਰੇ ਦੇ ਐਮਐਲਏ ਦੇ ਨਾਲ ਦੇ ਵਰਕਰ ਨੇ, ਜਿਹੜੇ ਸਾਰੇ ਧਰਨੇ ਵਾਲੇ ਨੇ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਧਰਨੇ ਲਾ ਕੇ ਮੋਹ ਮੁਜ਼ਾਹਰਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਨੇ, ਪਿੰਡਾਂ ਦਾ ਮਾਹੌਲ ਖਰਾਬ ਕਰ ਰਹੇ ਨੇ। ਇਹ ਇਹਨੇ ਜਿੰਨੀਆਂ ਵੀ ਪੰਚਾਇਤਾਂ ਪਹਿਲਾਂ ਨਾਗਰੇ ਨੇ ਆਪਣੇ ਸਮੇਂ ਬਣਾਈਆਂ ਨੇ, ਇੱਕ ਤਰਫੀਆਂ ਬਣਾਈਆਂ ਨੇ ਕਿ ਮੇਰੇ ਬੰਦੇ ਹੱਕ ਦੇ ਹੋਣ, ਕਿ ਮੈਂ ਇਹਨਾਂ ਦੇ ਨਾਲ ਰਲ ਕੇ ਪੰਚਾਇਤਾਂ ਨੂੰ ਚੂਨਾ ਲਾ ਸਕਾਂ। ਇਹਨੇ ਉਹ ਕੰਮ ਕਰਿਆ। ਹੁਣ ਇਹਦੇ ਘਪਲੇ ਬਾਹਰ ਆ ਰਹੇ ਨੇ, ਹੁਣ ਇਹ ਬਖਲਾਇਆ ਫਿਰਦਾ ਹੈ। ਇਸ ਕਰਕੇ ਇਹਨੂੰ ਡਰ ਹੈ, ਤਾਂ ਹੁਣ ਧਰਨਿਆਂ ਦੇ ਇੱਥੇ ਆ ਕੇ ਅੱਜ ਇਹਨੇ ਸਾਡੇ ਪਿੰਡ ਦਾ ਮਾਹੌਲ ਖਰ- ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰੀ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਇਹਦੇ ਇਹਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਜਦ ਵੀ ਦਵਿੰਦਰ ਸਿੰਘ ਜੱਲਾ, ਜੋ ਕਿ ਸਾਬਕਾ ਸਰਪੰਚ ਜੱਲਾ, ਇਹਦੇ ਨਾਲ ਦੇ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਆਉਂਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜਾ ਇਹ ਧਰਨਾ ਲਾ ਕੇ ਰੋਡ ਜਾਮ ਕਰ ਲੈਂਦੇ ਨੇ, ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਨੇ।
ਠੀਕ।
ਮੇਰਾ ਨਾਮ ਕਰਮਜੀਤ ਸਿੰਘ ਜੀ।
ਕੀ ਮਸਲਾ ਜਿਹੜਾ ਧਰਨਾ ਲਗਾਇਆ ਗਿਆ ਬਾਹਰ, ਕਹਿੰਦੇ ਵੀ ਵੋਟ- ਅਹ ਜਿਹੜੀਆਂ ਵੋਟਾਂ ਵੋਟਾਂ ਕਟਵਾਤੀਆਂ?
ਮਸਲਾ ਤਾਂ ਅੱਜ ਕੋਈ ਨਹੀਂ ਹੈਗਾ ਜੀ, ਐਡਾ ਸਵੇਰੇ ਬਹੁਤ ਵਧੀਆ ਮਾਹੌਲ ਸੀ, ਸਾਰੀ ਵੋਟਰ ਲਿਸਟ ਜਾਰੀ ਕੀਤੀ ਗਈ ਆ, ਸਾਰੇ ਕੈਂਡੀਡੇਟਾਂ ਨੇ ਆਪਣੇ ਆਪਣੇ ਕਾਗਜ਼ ਭਰੇ ਨੇ, ਬੜਾ ਵਧੀਆ ਮਾਹੌਲ ਸੀ ਸਵੇਰੇ। ਤੇ ਅਚਾਨਕ ਜਿਹੜੇ ਹੁਣ ਆਪਣੇ ਕਾਗਜ਼ ਰਿਜੈਕਟ ਹੋਏ ਨੇ, ਜੇ ਕਾਗਜ਼ਾਂ 'ਚ ਕੋਈ ਕਮੀ ਆ ਤਾਂ ਹੋਏ ਨੇ। ਉਹਨਾਂ ਦੇ ਮੇਰੇ ਖਿਆਲ ਨਾਲ ਤਿੰਨ ਬੰਦਿਆਂ ਦੇ ਕਾਗਜ਼ ਰਿਜੈਕਟ ਹੋਏ ਨੇ, ਪ੍ਰਸ਼ਾਸਨ ਨੇ ਕੀਤੇ ਨੇ ਪੂਰੇ ਪੜ੍ਹੇ ਲਿਖੇ ਤਰੀਕੇ ਨਾਲ, ਐਨ ਪੂਰੀ ਕਾਗਜ਼ੀ ਕਾਰਵਾਈ ਨਾਲ, ਪੂਰੀ ਟੈਕਨੀਕਲ ਪੁਆਇੰਟ ਨਾਲ ਉਹ ਨੇ, ਕੋਈ ਕਿਸੇ ਦਾ ਇਹਦੇ ਵਿੱਚ ਕੋਈ ਸਿਫਾਰਿਸ਼ ਨਹੀਂ ਚੱਲੀ। ਜੇ ਸਰਕਾਰ ਨੇ ਧੱਕਾ ਹੀ ਕਰਨਾ ਹੁੰਦਾ ਤਾਂ ਫਿਰ ਸਾਰਿਆਂ ਦੀ ਕਰ ਦਿੰਦੇ ਜਾਂ ਇੱਕ ਤਰਫਾ ਹੀ ਅਸੀਂ ਇਲੈਕਸ਼ਨ ਕਰਾ ਲੈਂਦੇ, ਇਹਨਾਂ ਨੂੰ ਅੰਦਰੇ ਨਾ ਵੜਨ ਦਿੰਦੇ। ਸੋ ਇਹ ਅਸੀਂ ਇਸ ਕਰਕੇ ਆਪਣੇ ਐਮਐਲਏ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੋਈ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੋਣ ਦਿੱਤਾ। ਸਗੋਂ ਤੇ ਐਮਐਲਏ ਸਾਹਿਬ ਨੇ ਇਹ ਕਿਹਾ ਕਿ ਤੁਸੀਂ ਆਪਣੀ ਨਿਰਪੱਖ ਇਲੈਕਸ਼ਨ ਕਰਾਓ, ਪਿੰਡ ਇਕੱਠਾ ਹੋ ਕੇ, ਤੁਹਾਡੇ ਪਿੰਡ ਦੀ ਸੁਸਾਇਟੀ ਆ। ਇੱਕ ਥੋੜ੍ਹੀ ਜਿਹੀ ਤਕਲੀਫ ਇਸ ਗੱਲ ਦੀ ਜ਼ਰੂਰ ਹੈਗੀ ਆ, ਜਦੋਂ ਬੰਦਾ ਕੋਈ ਪਹਿਲਾਂ ਸਰਕਾਰ 'ਚ ਹੁੰਦਾ ਹੈ ਜਾਂ ਆਪਣੇ ਵਜ਼ਾਰਤ 'ਚ ਹੁੰਦਾ ਹੈ, ਜਦੋਂ ਹਾਰਦਾ ਹੈ ਤਾਂ ਉਹਨੂੰ ਬਖਲਾਉਣਾ ਨਹੀਂ ਚਾਹੀਦਾ, ਕਿਉਂਕਿ ਹਾਰਾਂ ਜਿੱਤਾਂ ਸੰਗਤ ਦਾ ਫੈਸਲਾ ਹੈ, ਸੰਗਤ ਨੇ ਦੇਣਾ ਹੁੰਦਾ ਹੈ। ਅੱਜ ਦੇਖੋ ਮੇਰਾ ਖਿਆਲ ਆਲੇ ਦੁਆਲੇ ਦੇ ਵੀਹ ਪਿੰਡਾਂ ਦੇ ਬੰਦੇ ਬੁਲਾਏ ਇਹਨਾਂ ਨੇ, ਇੱਕ ਜਿਵੇਂ ਕਿ ਦਬਕਾ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਇੱਕ ਪਿੰਡ ਦੀ ਸੁਸਾਇਟੀ ਆ, ਨਾ ਕਿ ਵੀਹ ਪਿੰਡਾਂ ਦੀ ਆ, ਸਾਡੇ ਇਕੱਲੇ ਪਿੰਡ ਦੀ ਸੁਸਾਇਟੀ ਆ। ਜਿਵੇਂ ਅਫਸਰਾਂ ਨੇ ਕਾਗਜ਼ ਚੰਗੀ ਤਰ੍ਹਾਂ ਪੜਚੋਲ ਕਰਕੇ ਦੋ ਘੰਟੇ ਬਾਅਦ ਜਿਨ੍ਹਾਂ ਦੇ ਰਿਜੈਕਟ ਕਰਨੇ ਰਿਜੈਕਟ ਕਰਤੇ, ਜਿਨ੍ਹਾਂ ਦੇ ਸਿਲੈਕਟ ਕਰਨੇ ਸਿਲੈਕਟ ਕਰਤੇ। ਇਹਨਾਂ ਦੇ ਮੇਰੇ ਖਿਆਲ ਚਾਰ ਪੰਜ ਬੰਦਿਆਂ ਦੇ ਸਿਲੈਕਟ ਵੀ ਹੋਏ ਨੇ ਕਾਗਜ਼। ਜੇ ਉਹ ਸਹੀ ਸੀ ਤਾਂ ਹੀ ਸਿਲੈਕਟ ਹੋਏ ਨੇ, ਨਹੀਂ ਜੇ ਉਹ ਅਸੀਂ ਸਰਕਾਰ ਚਾਹੁੰਦੀ ਤਾਂ ਉਹ ਵੀ ਰਿਜੈਕਟ ਹੋ ਸਕਦੇ ਸੀ।
ਛੇ ਦੇ ਬੱਚੇ
ਜੇ ਜਿਹੜੇ ਛੇ ਬੱਚੇ ਬਣੇ ਉਹਨਾਂ ਦੇ ਕਹਿੰਦੇ ਛੇ, ਹਾਂ ਉਹ ਲੜਨ ਇਲੈਕਸ਼ਨ, ਹੁਣ ਉਹ ਕਰਨਗੇ ਡਰਾਮੇਬਾਜ਼ੀ ਜੀ ਸਾਡਾ ਧੱਕਾ ਹੋਇਆ, ਇਲੈਕਸ਼ਨ ਹਾਰ ਰਹੇ ਨੇ ਉਹ। ਹੁਣ ਪਿੰਡ ਤਾਂ ਇੱਕ ਪਾਸੇ ਖੜਾ ਸਾਰਾ, ਪਿੰਡ ਦੇ ਉਲਟ ਉਹ ਚੱਲ ਰਹੇ ਨੇ ਸਰ। ਜੇ ਕੋਈ ਚੰਗੇ ਕੰਮ ਕਰੇ ਹੁੰਦੇ, ਪੰਚਾਇਤ ਹੁੰਦੇ, ਪੰਚਾਇਤ ਹੁੰਦੇ, ਸਰਕਾਰ ਹੁੰਦੇ, ਜੇ ਕੋਈ ਚੰਗੇ ਕੰਮ ਕਰੇ ਵੇ ਹੁੰਦੇ, ਪਿੰਡ ਇੱਕ ਤਰਫਾ ਉਹਨਾਂ ਦੇ ਉਲਟ ਫੈਸਲਾ ਕਿਉਂ ਦਿੰਦਾ? ਪਹਿਲਾਂ ਉਲਟ ਫੈਸਲਾ ਹੋਇਆ, ਸਰਪੰਚ ਨੂੰ ਬੁਰੀ ਤਰ੍ਹਾਂ ਹਰਾਇਆ, ਐਮਐਲਏ ਨੂੰ ਬੁਰੀ ਤਰ੍ਹਾਂ ਉਹ ਹਰਾ ਕੇ ਭੇਜਿਆ। ਸੋ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ, ਸਾਰੇ ਆਪਣਾ ਪਿੰਡ ਆ, ਪਿੰਡ ਦਾ ਮਾਹੌਲ ਨਾ ਖਰਾਬ ਕਰੋ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਦੂਜੇ ਦੇ ਪਿੰਡ ਆ ਕੇ ਦਖਲਅੰਦਾਜ਼ੀ ਨਾ ਕਰਿਆ ਕਰੋ, ਇਹਦੇ ਨਾਲ ਪਿੰਡ ਦੀ ਸਥਿਤੀ ਖਰਾਬ ਹੋ ਜਾਂਦੀ ਆ। ਕਈ ਵਾਰੀ ਨਾ ਚਾਹੁੰਦਿਆਂ ਵੀ ਕੋਈ ਨਵੇਂ ਮੁੰਡੇ ਜੋਸ਼ ਚ ਆ ਕੇ ਇੱਕ ਦੂਜੇ ਨੂੰ ਹੱਲਾ ਗੁੱਲਾ ਕਰ ਦਿੰਦੇ, ਉਹਦਾ ਜਿਹੜਾ ਭੁਗਤਣਾ ਨਾ ਉਹ ਬਹੁਤ ਲੰਬਾ ਪੈ ਜਾਂਦਾ। ਸੋ ਕਿਰਪਾ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਨਾਗਰਾ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਚੇਲਿਆਂ ਨੂੰ ਥੋੜ੍ਹੀ ਨੱਥ ਪਾ ਕੇ ਰੱਖੋ। ਆਪਣੀ ਆਉਣ ਵਾਲੀ ਸਮੇਂ 'ਚ ਇਲੈਕਸ਼ਨ ਲੜ ਲਿਓ, ਤੁਹਾਡੇ ਦਮ ਹੋ ਫੇਰ ਲੜ ਲਓ, ਹੁਣ ਲੜ ਲਓ ਇਲੈਕਸ਼ਨ, ਹੁਣ ਕਿਹੜਾ ਅਸੀਂ ਰੋਕਦੇ ਹਾਂ? ਚੋਣ ਨਿਸ਼ਾਨ ਜਾਰੀ ਹੋ ਗਏ ਆਪਣੇ, ਲੈ ਜਾਣ, ਸਵੇਰੇ ਆ ਕੇ ਵੋਟਾਂ ਪਵਾ ਲੈਣ, ਦੇਖ ਲਾਂਗੇ। ਸੋ ਮੈਂ ਇੰਨੀ ਗੱਲ ਕਹਿੰਦਾ ਹੋਇਆ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਜਿਹੜੇ ਆ ਬਾਹਰੋਂ ਆਉਂਦੇ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰੀ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ।